ਅਠਾਰਾਂ ਸੌ ਸਤਾਨਵੇਂ ਦੀ ਜੰਗ ਤੋਂ ਪਹਿਲਾਂ ਬਾਰਕਲੇ, ਜਿਹੜਾ ਨਵਾਂ ਹੀ ਅਸਿਸਟੈਂਟ ਕਮਿਸ਼ਨਰ ਆਇਆ ਸੀ ਮਿੰਟਗੁਮਰੀ ਯਾਨੀ ਮੌਜੂਦਾ ਸਾਹੀਵਾਲ ਦਾ, ਉਹਦੀ ਅੰਗਰੇਜ਼ ਸਰਕਾਰ ਵੱਲੋਂ ਇੱਕ ਡਿਊਟੀ ਲੱਗੀ ਕਿ ਤੂੰ ਇੱਕ ਤੇ ਸਾਡੇ ਵਾਸਤੇ ਘੋੜੇ ਤੇ ਬੰਦੇ ਇਕੱਠੇ ਕਰਨੇ ਨੇ ਤਾਂ ਕਿ ਇਸ ਇਲਾਕੇ ਦੇ ਬਾਗੀਆਂ ਦੀ ਦਾ ਸਰ ਕੁਚਲਿਆ ਜਾ ਸਕੇ, ਦੂਸਰਾ ਇਸ ਇਲਾਕੇ ਦੇ ਲੋਕਾਂ ਕੋਲੋਂ ਤੂੰ ਟੈਕਸ ਵਸੂਲਣਾ ਹੈ। ਇਸ ਹੀ ਕੰਮ ਪਾਰੋਂ ਉਹ ਰਾਏ ਅਹਿਮਦ ਖਾਨ ਨੂੰ ਮਿਲਿਆ ਤੇ ਉਹਨੇ ਬੰਦਿਆਂ ਤੇ ਘੋੜਿਆਂ ਦੀ ਡਿਮਾਂਡ ਕੀਤੀ, ਜੋ ਕਿ ਰਾਏ ਅਹਿਮਦ ਖਾਨ ਸ਼ਹੀਦ ਨੇ ਬੜਾ ਹੀ ਅਨਮੋਲ ਜੁਮਲਾ ਆਖ ਕੇ ਉਹਦਾ ਮੂੰਹ ਮੋੜ ਦਿੱਤਾ। ਰਾਏ ਅਹਿਮਦ ਖਾਨ ਨੇ ਉਹਨੂੰ ਜਵਾਬ ਦਿੱਤਾ ਕਿ ਅਸੀਂ ਔਰਤ, ਘੋੜੀ ਤੇ ਜ਼ਮੀਨ ਕਿਸੇ ਨਾਲ ਸਾਂਝੀ ਨਹੀਂ ਕਰਦੇ, ਕਿਉਂਕਿ ਇਹਦੇ ਨਾਲ ਸਾਡਾ ਬੜਾ ਹੀ ਜਾਨ ਵੱਲੋਂ ਤੇ ਰੂਹ ਵੱਲੋਂ ਬੜਾ ਹੀ ਗਹਿਰਾ ਤਾਲੁਕ ਹੁੰਦਾ ਹੈ। ਬਾਰਕਲੇ ਰਾਏ ਅਹਿਮਦ ਖਾਨ ਦੇ ਜਵਾਬ ਤੋਂ ਬੜਾ ਹੀ ਬਦਜ਼ਨ ਹੋਇਆ ਤੇ ਉਹਨੇ ਰਾਏ ਅਹਿਮਦ ਖਾਨ ਦੇ ਖਿਲਾਫ ਇੱਕ ਵੱਡੀ ਕਾਰਵਾਈ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਔਰ ਰਾਏ ਅਹਿਮਦ ਖਾਨ ਦੇ ਨਾਲ ਬਾਰਕਲੇ ਯਾਨੀ ਅੰਗਰੇਜ਼ ਸਰਕਾਰ ਦੀਆਂ ਕਈ ਝੜਪਾਂ ਵੀ ਹੋਈਆਂ, ਜਿਹਦੇ ਵਿੱਚ ਅੰਗਰੇਜ਼ਾਂ ਨੂੰ ਭਾਰੀ ਨੁਕਸਾਨ ਉਠਾਉਣਾ ਪਿਆ। ਔਰ ਸਭ ਨਾਲੋਂ ਵੱਡਾ ਵਾਕਿਆ ਇਹਦੇ ਵਿੱਚ ਗੋਗੇਰਾ ਜੇਲ੍ਹ ਦੇ ਤੋੜਨਾ ਹੈ ਔਰ ਜੋਈਏ ਕਬੀਲੇ ਨੂੰ ਦੀਆਂ ਔਰਤਾਂ ਤੇ ਬੱਚਿਆਂ ਨੂੰ ਰਿਹਾਈ ਦਿਵਾਉਣਾ ਹੈ, ਜੋ ਕਿ ਰਾਏ ਅਹਿਮਦ ਖਾਨ ਦਾ ਇੱਕ ਵੱਡਾ ਕਾਰਨਾਮਾ ਹੈ। ਅਫਸੋਸ ਕਿ ਉਸ ਵਕਤ ਦੇ ਖਰਲ ਕਬੀਲੇ ਦੇ ਕੁਝ ਸਰਦਾਰਾਂ ਨੇ ਔਰ ਸਿੱਖਾਂ ਦੇ ਵੱਲੋਂ ਕਈ ਵੱਡੇ ਸਰਦਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਅਗਰ ਉਹ ਉਸ ਵੇਲੇ ਖਰਲ ਦਾ ਸਾਥ ਦਿੰਦੇ ਤੇ ਹੋ ਸਕਦਾ ਸੀ ਕਿ ਅੰਗਰੇਜ਼ ਇਸ ਇਲਾਕੇ 'ਤੇ ਕਬਜ਼ਾ ਨਾ ਕਰ ਸਕਦਾ। ਖਰਲ ਕਬੀਲੇ ਦੇ ਵਿੱਚੋਂ ਹੀ ਕੁਝ ਲੋਕਾਂ ਦੀ ਮੁਖਬਰੀ ਦੇ ਬਾਇਸ ਅੰਗਰੇਜ਼ਾਂ ਨੇ ਕੁਸ਼ ਕਸ਼ਬੋਰੀਆ ਦੇ ਮੁਕਾਮ 'ਤੇ ਉਹਨਾਂ ਦਾ ਘਿਰਾਓ ਕੀਤਾ। ਜਦੋਂ ਉਹ ਨਮਾਜ਼ ਦੀ ਹਾਲਤ 'ਚ ਮੌਜੂਦ ਸਨ, ਉਸ ਟਾਈਮ ਉਹਨਾਂ 'ਤੇ ਹਮਲਾ ਕੀਤਾ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਵਾਕਿਆ ਇੱਕੀ ਸਤੰਬਰ ਉੱਨੀ ਸੌ ਸਤਵੰਜਾ ਦੀ ਇੱਕ ਰਾਤ ਨੂੰ ਪੇਸ਼ ਆਇਆ ਤੇ ਤੇ ਫਖਰੇ ਪੰਜਾਬ ਸ਼ੇਰੇ ਰਾਵੀ ਇਸ ਹਮਲੇ ਦੇ ਵਿੱਚ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਅੰਗਰੇਜ਼ਾਂ ਦਾ punjab ਦੇ ਵਸਤੀ ਇਲਾਕਿਆਂ ਦੇ ਵਿੱਚ ਮੁਕੰਮਲ ਕੰਟਰੋਲ ਹੋ ਗਿਆ ਤੇ ਉਹਨਾਂ ਤੋਂ ਬਾਅਦ ਕੋਈ ਐਸਾ ਸੂਰਮਾ ਤੇ ਸ਼ੇਰ ਪੈਦਾ ਹੀ ਨਹੀਂ ਹੋ ਸਕਿਆ ਜੋ ਅੰਗਰੇਜ਼ ਦਾ ਮੁਕਾਬਲਾ ਕਰ ਸਕਦਾ। ਤੇ ਉਹਨਾਂ ਦੀ ਸ਼ਹਾ- ਸ਼ਹਾਦਤ ਵੀ ਆਪਣੇ ਲੋਕਾਂ ਦੀ ਕਿਰਦਾਰੀ ਤੇ ਬੇਵਫਾਈ ਦੀ ਕਰਕੇ ਹੋਈ ਤੇ ਕੁਝ ਮੁਕਾਮੀ ਸਰਦਾਰਾਂ ਦੀ ਅੰਗਰੇਜ਼ਾਂ ਨਾਲ ਮਿਲਣ ਦੀ ਵਜ੍ਹਾ ਵਜ੍ਹਾ ਤੋਂ ਹੋਈ।